ਆ ਚਾਹ ਦੇ ਲੰਗਰ ਲਾਈਦਾ ਹਰ ਹਫ਼ਤੇ ਬਾਅਦ ਇੱਥੇ ਆਪਾਂ। ਹਾਂਜੀ।
ਕਿੰਨਾ ਕੁ ਆਨੰਦ ਆ ਗੁਰੂ ਦੀ ਬਾਣੀ 'ਚ?
ਹਾਂਜੀ, ਬਹੁਤ ਵਧੀਆ ਲੱਗਦਾ, ਬਹੁਤ ਮਜ਼ਾ ਆਉਂਦਾ ਜੀ। ਯਾਰ ਐਤਵਾਰ ਆਈਦਾ ਇੱਥੇ ਅਸੀਂ, ਹਰ ਅਸੀਂ ਐਤਵਾਰ ਉਡੀਕੀਦਾ ਕਦੋਂ ਐਤਵਾਰ ਆਵੇ ਤੇ ਇੱਥੇ ਅਸੀਂ ਆਈਏ ਸੇਵਾ ਕਰਨ।
ਇਹ ਵੈਸੇ ਮਨ ਨਹੀਂ ਕਰਦਾ ਘਰੇ ਬਹਿ ਕੇ ਛੁੱਟੀ ਕੱਟੀਏ ਕਿ ਇੱਥੇ ਕਿਉਂ ਆਉਣਾ?
ਨਾ, ਘਰੇ ਬਹਿ ਕੇ ਕੀ ਕਰਨਾ, ਟਾਈਮ ਪਾਸ ਨਹੀਂ ਹੁੰਦਾ। ਅਸੀਂ ਤਾਂ ਇੱਥੇ ਆਈਦਾ, ਹਰ ਰੋਜ਼ ਆਈਦਾ ਮੱਥਾ ਟੇਕਣ। ਐਤਵਾਰ ਅਸੀਂ ਪੰਜ ਵਜੇ ਆਈਦਾ ਵਾ, ਸ਼ਾਮੀ ਛੇ ਵਜੇ ਜਾਈਦਾ।
ਕਿੰਨਾ ਕੁ ਬਦਲਾਅ ਆ ਗਿਆ ਬਾਬਾ ਦੀਪ ਸਿੰਘ ਦੇ ਦਰ ਨਾਲ ਜੁੜ ਕੇ?
ਬਹੁਤ ਬਦਲਾਅ ਆਇਆ ਜੀ।
ਆਨੰਦ ਆਉਂਦਾ?
ਹਾਂਜੀ, ਬਹੁਤ ਆਨੰਦ ਆਉਂਦਾ।
ਜਿਹੜੇ ਦੇਖ ਰਹੇ ਨੇ ਨੌਜਵਾਨ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਵੀ ਇੱਥੇ ਆ ਕੇ ਸੇਵਾ ਕਰੋ, ਇੱਥੇ ਆ ਕੇ ਬਾਬੇ ਨਾਲ ਜੁੜੋ, ਨਾਲੇ ਇੱਥੇ ਆ ਕੇ ਆਪਣੀਆਂ ਤੰਦਰੁਸਤੀਆਂ ਲਓ ਤੇ ਖੁਸ਼ੀਆਂ ਲੈ ਕੇ ਜਾਓ।
ਬਾਬਾ ਜੀ, ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਜੁੜੇ ਨੂੰ?
ਮੈਨੂੰ ਹੋ ਗਿਆ ਜੀ ਕੋਈ ਤਿੰਨ ਤੋਂ ਚਾਰ ਮੰਥ ਹੋ ਗਏ ਨੇ।
ਕਿੰਨਾ ਕੁ ਆਨੰਦ ਇੱਥੇ?
ਬਹੁਤ ਜ਼ਿਆਦਾ ਆਨੰਦ ਆਉਂਦਾ ਜੀ, ਬਹੁਤ ਹੀ ਜ਼ਿਆਦਾ ਹੈ।
ਸੇਵਾ ਕਰਕੇ ਆਨੰਦ ਆਉਂਦਾ?
ਬਹੁਤ ਜ਼ਿਆਦਾ ਆਨੰਦ ਆਉਂਦਾ। ਮੈਂ ਕਟਿੰਗ ਦੇ ਵਿੱਚ ਸੀ ਤੇ ਹੁਣ ਦਮਾਲਾ ਬੰਨ੍ਹਣਾ ਚਾਲੂ ਕੀਤਾ, ਬਹੁਤ ਜ਼ਿਆਦਾ ਹੀ ਆਨੰਦ ਆਉਂਦਾ ਜੀ ਇੱਥੇ।
ਛੁੱਟੀ ਕੱਟਣ ਦਾ ਮਨ ਨਹੀਂ ਕਰਦਾ ਘਰ
ਨਾ ਕੋਈ ਛੁੱਟੀ ਕਰਦਾ ਨਾ।
ਬਾਬੇ ਦੇ ਦਰ ਨਾਲ?
ਬਾਬੇ ਦੇ ਦਰ ਨਾਲ ਜੁੜ ਕੇ ਬਹੁਤ ਆਨੰਦ ਆਉਂਦਾ ਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੇ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵਾਂ, ਜਿੰਨੇ ਮੇਰੇ ਨੌਜਵਾਨ ਵੀਰ ਆ, ਵੀ ਸਾਰੇ ਜਾਣੇ ਆਓ ਤੇ ਚੁਪਹਿਰਾ ਸਾਹਿਬ ਕੱਟੋ ਤੇ ਨਾਲ ਵਾਹਿਗੁਰੂ ਦੁੱਖ ਵੀ ਬਿਮਾਰੀਆਂ ਵੀ ਕੱਟਦਾ ਏ ਤੇ ਬਹੁਤ ਆਨੰਦ ਆਉਂਦਾ ਇੱਥੇ ਆਣ ਕੇ।
ਆ ਚਾਹ ਦੇ ਲੰਗਰ ਲਾਈਦਾ ਹਰ ਹਫ਼ਤੇ ਬਾਅਦ ਇੱਥੇ ਆਪਾਂ। ਹਾਂਜੀ।
ਕਿੰਨਾ ਕੁ ਆਨੰਦ ਆ ਗੁਰੂ ਦੀ ਬਾਣੀ 'ਚ?
ਹਾਂਜੀ, ਬਹੁਤ ਵਧੀਆ ਲੱਗਦਾ, ਬਹੁਤ ਮਜ਼ਾ ਆਉਂਦਾ ਜੀ। ਯਾਰ ਐਤਵਾਰ ਆਈਦਾ ਇੱਥੇ ਅਸੀਂ, ਹਰ ਅਸੀਂ ਐਤਵਾਰ ਉਡੀਕੀਦਾ ਕਦੋਂ ਐਤਵਾਰ ਆਵੇ ਤੇ ਇੱਥੇ ਅਸੀਂ ਆਈਏ ਸੇਵਾ ਕਰਨ।
ਇਹ ਵੈਸੇ ਮਨ ਨਹੀਂ ਕਰਦਾ ਘਰੇ ਬਹਿ ਕੇ ਛੁੱਟੀ ਕੱਟੀਏ ਕਿ ਇੱਥੇ ਕਿਉਂ ਆਉਣਾ?
ਨਾ, ਘਰੇ ਬਹਿ ਕੇ ਕੀ ਕਰਨਾ, ਟਾਈਮ ਪਾਸ ਨਹੀਂ ਹੁੰਦਾ। ਅਸੀਂ ਤਾਂ ਇੱਥੇ ਆਈਦਾ, ਹਰ ਰੋਜ਼ ਆਈਦਾ ਮੱਥਾ ਟੇਕਣ। ਐਤਵਾਰ ਅਸੀਂ ਪੰਜ ਵਜੇ ਆਈਦਾ ਵਾ, ਸ਼ਾਮੀ ਛੇ ਵਜੇ ਜਾਈਦਾ।
ਕਿੰਨਾ ਕੁ ਬਦਲਾਅ ਆ ਗਿਆ ਬਾਬਾ ਦੀਪ ਸਿੰਘ ਦੇ ਦਰ ਨਾਲ ਜੁੜ ਕੇ?
ਬਹੁਤ ਬਦਲਾਅ ਆਇਆ ਜੀ।
ਆਨੰਦ ਆਉਂਦਾ?
ਹਾਂਜੀ, ਬਹੁਤ ਆਨੰਦ ਆਉਂਦਾ।
ਜਿਹੜੇ ਦੇਖ ਰਹੇ ਨੇ ਨੌਜਵਾਨ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਵੀ ਇੱਥੇ ਆ ਕੇ ਸੇਵਾ ਕਰੋ, ਇੱਥੇ ਆ ਕੇ ਬਾਬੇ ਨਾਲ ਜੁੜੋ, ਨਾਲੇ ਇੱਥੇ ਆ ਕੇ ਆਪਣੀਆਂ ਤੰਦਰੁਸਤੀਆਂ ਲਓ ਤੇ ਖੁਸ਼ੀਆਂ ਲੈ ਕੇ ਜਾਓ।
ਬਾਬਾ ਜੀ, ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਜੁੜੇ ਨੂੰ?
ਮੈਨੂੰ ਹੋ ਗਿਆ ਜੀ ਕੋਈ ਤਿੰਨ ਤੋਂ ਚਾਰ ਮੰਥ ਹੋ ਗਏ ਨੇ।
ਕਿੰਨਾ ਕੁ ਆਨੰਦ ਇੱਥੇ?
ਬਹੁਤ ਜ਼ਿਆਦਾ ਆਨੰਦ ਆਉਂਦਾ ਜੀ, ਬਹੁਤ ਹੀ ਜ਼ਿਆਦਾ ਹੈ।
ਸੇਵਾ ਕਰਕੇ ਆਨੰਦ ਆਉਂਦਾ?
ਬਹੁਤ ਜ਼ਿਆਦਾ ਆਨੰਦ ਆਉਂਦਾ। ਮੈਂ ਕਟਿੰਗ ਦੇ ਵਿੱਚ ਸੀ ਤੇ ਹੁਣ ਦਮਾਲਾ ਬੰਨ੍ਹਣਾ ਚਾਲੂ ਕੀਤਾ, ਬਹੁਤ ਜ਼ਿਆਦਾ ਹੀ ਆਨੰਦ ਆਉਂਦਾ ਜੀ ਇੱਥੇ।
ਛੁੱਟੀ ਕੱਟਣ ਦਾ ਮਨ ਨਹੀਂ ਕਰਦਾ ਘਰ
ਨਾ ਕੋਈ ਛੁੱਟੀ ਕਰਦਾ ਨਾ।
ਬਾਬੇ ਦੇ ਦਰ ਨਾਲ?
ਬਾਬੇ ਦੇ ਦਰ ਨਾਲ ਜੁੜ ਕੇ ਬਹੁਤ ਆਨੰਦ ਆਉਂਦਾ ਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੇ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵਾਂ, ਜਿੰਨੇ ਮੇਰੇ ਨੌਜਵਾਨ ਵੀਰ ਆ, ਵੀ ਸਾਰੇ ਜਾਣੇ ਆਓ ਤੇ ਚੁਪਹਿਰਾ ਸਾਹਿਬ ਕੱਟੋ ਤੇ ਨਾਲ ਵਾਹਿਗੁਰੂ ਦੁੱਖ ਵੀ ਬਿਮਾਰੀਆਂ ਵੀ ਕੱਟਦਾ ਏ ਤੇ ਬਹੁਤ ਆਨੰਦ ਆਉਂਦਾ ਇੱਥੇ ਆਣ ਕੇ।
ਆ ਚਾਹ ਦੇ ਲੰਗਰ ਲਾਈਦਾ ਹਰ ਹਫ਼ਤੇ ਬਾਅਦ ਇੱਥੇ ਆਪਾਂ। ਹਾਂਜੀ।
ਕਿੰਨਾ ਕੁ ਆਨੰਦ ਆ ਗੁਰੂ ਦੀ ਬਾਣੀ 'ਚ?
ਹਾਂਜੀ, ਬਹੁਤ ਵਧੀਆ ਲੱਗਦਾ, ਬਹੁਤ ਮਜ਼ਾ ਆਉਂਦਾ ਜੀ। ਯਾਰ ਐਤਵਾਰ ਆਈਦਾ ਇੱਥੇ ਅਸੀਂ, ਹਰ ਅਸੀਂ ਐਤਵਾਰ ਉਡੀਕੀਦਾ ਕਦੋਂ ਐਤਵਾਰ ਆਵੇ ਤੇ ਇੱਥੇ ਅਸੀਂ ਆਈਏ ਸੇਵਾ ਕਰਨ।
ਇਹ ਵੈਸੇ ਮਨ ਨਹੀਂ ਕਰਦਾ ਘਰੇ ਬਹਿ ਕੇ ਛੁੱਟੀ ਕੱਟੀਏ ਕਿ ਇੱਥੇ ਕਿਉਂ ਆਉਣਾ?
ਨਾ, ਘਰੇ ਬਹਿ ਕੇ ਕੀ ਕਰਨਾ, ਟਾਈਮ ਪਾਸ ਨਹੀਂ ਹੁੰਦਾ। ਅਸੀਂ ਤਾਂ ਇੱਥੇ ਆਈਦਾ, ਹਰ ਰੋਜ਼ ਆਈਦਾ ਮੱਥਾ ਟੇਕਣ। ਐਤਵਾਰ ਅਸੀਂ ਪੰਜ ਵਜੇ ਆਈਦਾ ਵਾ, ਸ਼ਾਮੀ ਛੇ ਵਜੇ ਜਾਈਦਾ।
ਕਿੰਨਾ ਕੁ ਬਦਲਾਅ ਆ ਗਿਆ ਬਾਬਾ ਦੀਪ ਸਿੰਘ ਦੇ ਦਰ ਨਾਲ ਜੁੜ ਕੇ?
ਬਹੁਤ ਬਦਲਾਅ ਆਇਆ ਜੀ।
ਆਨੰਦ ਆਉਂਦਾ?
ਹਾਂਜੀ, ਬਹੁਤ ਆਨੰਦ ਆਉਂਦਾ।
ਜਿਹੜੇ ਦੇਖ ਰਹੇ ਨੇ ਨੌਜਵਾਨ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਵੀ ਇੱਥੇ ਆ ਕੇ ਸੇਵਾ ਕਰੋ, ਇੱਥੇ ਆ ਕੇ ਬਾਬੇ ਨਾਲ ਜੁੜੋ, ਨਾਲੇ ਇੱਥੇ ਆ ਕੇ ਆਪਣੀਆਂ ਤੰਦਰੁਸਤੀਆਂ ਲਓ ਤੇ ਖੁਸ਼ੀਆਂ ਲੈ ਕੇ ਜਾਓ।
ਬਾਬਾ ਜੀ, ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਜੁੜੇ ਹੋਏ?
ਮੈਨੂੰ ਹੋ ਗਿਆ ਜੀ ਕੋਈ ਤਿੰਨ ਤੋਂ ਚਾਰ ਮੰਥ ਹੋ ਗਏ ਨੇ।
ਕਿੰਨਾ ਕੁ ਆਨੰਦ ਇੱਥੇ?
ਬਹੁਤ ਜ਼ਿਆਦਾ ਆਨੰਦ ਆਉਂਦਾ ਜੀ, ਬਹੁਤ ਹੀ ਜ਼ਿਆਦਾ ਹੈ।
ਸੇਵਾ ਕਰਕੇ ਆਨੰਦ ਆਉਂਦਾ?
ਬਹੁਤ ਜ਼ਿਆਦਾ ਆਨੰਦ ਆਉਂਦਾ। ਮੈਂ ਕਟਿੰਗ ਦੇ ਵਿੱਚ ਸੀ ਤੇ ਹੁਣ ਦਮਾਲਾ ਬੰਨਣਾ ਚਾਲੂ ਕੀਤਾ, ਬਹੁਤ ਜ਼ਿਆਦਾ ਹੀ ਆਨੰਦ ਆਉਂਦਾ ਜੀ ਇੱਥੇ।
ਛੁੱਟੀ ਕੱਟਣ ਦਾ ਮਨ ਨਹੀਂ ਕਰਦਾ ਘਰ
ਨਾ ਕੋਈ ਛੁੱਟੀ ਕਰਦਾ ਨਾ।
ਬਾਬੇ ਦੇ ਦਰ ਨਾਲ?
ਬਾਬੇ ਦੇ ਦਰ ਨਾਲ ਜੁੜ ਕੇ ਬਹੁਤ ਆਨੰਦ ਆਉਂਦਾ ਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੇ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਹਾਂ, ਜਿੰਨੇ ਮੇਰੇ ਨੌਜਵਾਨ ਵੀਰ ਆ, ਵੀ ਸਾਰੇ ਜਣੇ ਆਓ ਤੇ ਚੁਪਹਿਰਾ ਸਾਹਿਬ ਕੱਟੋ ਤੇ ਨਾਲ ਵਾਹਿਗੁਰੂ ਦੁੱਖ ਵੀ ਬਿਮਾਰੀਆਂ ਵੀ ਕੱਟਦਾ ਏ ਤੇ ਬਹੁਤ ਆਨੰਦ ਆਉਂਦਾ ਇੱਥੇ ਆਣ ਕੇ।
ਧੰਨਵਾਦ।